ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਵੇ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਨਵੀਂ ਕਹਾਣੀ। ਕਮਲ ਬਹੂ, ਹਜੇ ਤੱਕ ਤੂੰ ਘਰ ਦੇ ਕੰਮਾਂ 'ਚ ਹੀ ਲੱਗੀ ਆ, ਪੇਕੇ ਜਾਣ ਦੀ ਤਿਆਰੀ ਨਹੀਂ ਕਰਨੀ ਤੂੰ? ਕਮਲ ਦੀ ਸੱਸ ਹਰਜੀਤ ਕੌਰ ਬੋਲੀ, ਮੰਮੀ ਜੀ, ਕੱਲ੍ਹ ਤਾਂ ਰਾਜ ਦੀਦੀ ਨੇ ਆਉਣਾ ਆ, ਬੱਚੇ ਵੀ ਨਾਲ ਆਉਣਗੇ ਉਹਨਾਂ ਦੇ। ਜੇ ਮੈਂ ਚਲੀ ਗਈ ਤਾਂ ਉਹਨਾਂ ਨੂੰ ਬੁਰਾ ਤਾਂ ਨਹੀਂ ਲੱਗੂਗਾ ਨਾ? ਕਮਲ ਨੇ ਕਿਹਾ। ਕਮਲ ਪੁੱਤ, ਤੇਰੇ ਵਿਆਹ ਨੂੰ ਦੋ ਸਾਲ ਹੋ ਗਏ ਆ, ਹਜੇ ਤੱਕ ਤੈਨੂੰ ਆਪਣੀ ਨਨਾਣ ਦਾ ਭੇਤ ਨਹੀਂ ਆਇਆ। ਉਹਨੂੰ ਕੋਈ ਬੁਰਾ ਨਹੀਂ ਲੱਗੂਗਾ, ਘਰ ਦੀ ਧੀ ਆ ਉਹ, ਕੋਈ ਮਹਿਮਾਨ ਨਹੀਂ ਆ ਉਹ। ਵੈਸੇ ਵੀ ਤੂੰ ਤਿੰਨ ਚਾਰ ਦਿਨਾਂ ਲਈ ਹੀ ਜਾਣਾ ਆ ਤੇ ਰਾਜ ਤਾਂ ਦਸ ਦਿਨ ਰੁਕੂਗੀ ਇੱਥੇ। ਤੇਰਾ ਭਰਾ ਭਾਬੀ ਵਿਦੇਸ਼ ਤੋਂ ਦੋ ਸਾਲ ਬਾਅਦ ਆਏ ਆ, ਉਹਨਾਂ ਨੂੰ ਜਾ ਕੇ ਤੂੰ ਮਿਲ ਮਿਲਿਆ। ਹੋ ਸਕੇ ਤਾਂ ਆਪਣੇ ਭਰਾ ਭਾਬੀ ਨੂੰ ਇੱਥੇ ਆਉਣ ਬਾਰੇ ਵੀ ਕਹਿ ਹੀ ਆਈ। ਹੁਣ ਫਟਾਫਟ ਜਾਣ ਦੀ ਤਿਆਰੀ ਕਰ, ਨਾਲ ਹੀ ਆਪਣੇ ਭਰਾ ਦੇ ਬੱਚਿਆਂ ਲਈ ਉਹਨਾਂ ਦੀ ਪਸੰਦ ਦੇ ਗਿਫਟ ਵੀ ਲੈ ਜਾਵੀਂ। ਕਮਲ ਦੀ ਸੱਸ ਨੇ ਕਿਹਾ। ਜੀ ਮੰਮੀ ਜੀ, ਮੈਂ ਤਿੰਨ ਚਾਰ ਦਿਨ ਰੁਕ ਕੇ ਵਾਪਸ ਆ ਜਾਊਂਗੀ। ਉਦੋਂ ਹੀ ਕਮਲ ਦੀ ਤਾਈ ਸੱਸ, ਜਿਹੜੀ ਘਰ ਦੇ ਹੇਠਲੇ ਹਿੱਸੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦੀ ਸੀ, ਉਹ ਵਿੱਚ ਆ ਕੇ ਬੋਲ ਪਈ, ਇਹ ਕੀ ਉਲਟੀ ਗੰਗਾ ਵਹਾ ਰਹੀ ਆ ਤੂੰ ਹਰਜੀਤ? ਇਹ ਕੀ ਕਰ ਰਹੀ ਆ ਤੂੰ? ਰਾਜ ਨੇ ਇੱਥੇ ਆਉਣਾ ਆ ਤੇ ਤੂੰ ਬਹੂ ਨੂੰ ਪੇਕੇ ਭੇਜ ਰਹੀ ਆ। ਬਹੁਤ ਢਿੱਲ ਦਿੱਤੀ ਆ ਤੂੰ ਤਾਂ ਆਪਣੀ ਬਹੂ ਨੂੰ। ਬਹੂ ਦੀ ਲਗਾਮ ਕੱਸਣੀ ਨਹੀਂ ਆਉਂਦੀ ਤੈਨੂੰ। ਵੇਖ ਮੈਂ ਕਿਵੇਂ ਆਪਣੀ ਬਹੂ ਨੂੰ ਕਾਬੂ 'ਚ ਕਰਕੇ ਰੱਖਿਆ ਆ। ਮੇਰੀ ਮਰਜ਼ੀ ਦੇ ਬਿਨਾਂ ਸਾਡੇ ਘਰ ਪੱਤਾ ਨਹੀਂ ਹਿਲਦਾ। ਪਿਛਲੇ ਸਾਲ ਮੇਰੀ ਕੁੜੀ ਸਹੁਰਿਆਂ ਤੋਂ ਆਈ ਸੀ, ਉਦੋਂ ਹੀ ਬਹੂ ਦੀ ਮਾਂ ਦੀ ਤਬੀਅਤ ਖਰਾਬ ਹੋ ਗਈ ਸੀ। ਬਹੂ ਤਾਂ ਕੰਮ ਤੋਂ ਬਚਣ ਲਈ ਪੇਕੇ ਜਾਣਾ ਚਾਹੁੰਦੀ ਸੀ, ਆਪਣੀ ਮਾਂ ਦੀ ਸਿਹਤ ਦਾ ਬਹਾਨਾ ਕਰਕੇ। ਪਰ ਮੈਂ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਤੂੰ ਚਲੀ ਜਾਏਂਗੀ ਤੇ ਇੱਥੇ ਕੰਮ ਕੌਣ ਕਰੂਗਾ? ਮੇਰੀ ਧੀ ਪੇਕੇ ਆ ਕੇ ਕੰਮ ਨਹੀਂ ਕਰੂਗੀ ਤੇ ਨਾ ਉਹਨੇ ਕੰਮ ਕਰਨ ਆਉਣਾ ਆ। ਜੇ ਮੇਰੀ ਇਜਾਜ਼ਤ ਤੋਂ ਬਗੈਰ ਪੇਕੇ ਗਈ ਤਾਂ ਵਾਪਸ ਸਹੁਰੇ ਪੈਰ ਨਾ ਰੱਖੀਂ, ਉੱਥੇ ਹੀ ਰਹੀਂ ਤੇ ਮਾਂ ਦੀ ਸੇਵਾ ਕਰੀਂ ਉੱਥੇ ਰਹਿ ਕੇ। ਤੇ ਮੇਰੇ ਪੁੱਤ ਨੇ ਵੀ ਮੇਰਾ ਹੀ ਸਾਥ ਦਿੱਤਾ ਸੀ। ਮੇਰਾ ਪੁੱਤ ਤਾਂ ਮੇਰਾ ਸਰਵਣ ਪੁੱਤ ਆ। ਬਹੂ ਕੀ ਕਰਦੀ ਫਿਰ, ਉਹ ਪੇਕੇ ਨਹੀਂ ਗਈ ਤੇ ਥੋੜੇ ਦਿਨਾਂ ਬਾਅਦ ਉਹਦੀ ਮਾਂ ਦੀ ਸਿਹਤ ਵੈਸੇ ਹੀ ਠੀਕ ਹੋ ਗਈ। ਬਹੂ ਕੋਈ ਡਾਕਟਰ ਤਾਂ ਹੈ ਨਹੀਂ ਕਿ ਉਹਦੇ ਜਾਂਦਿਆਂ ਹੀ ਉਹਦੀ ਮਾਂ ਦੀ ਸਿਹਤ ਠੀਕ ਹੋ ਜਾਂਦੀ।
ਪੰਦਰਾਂ ਦਿਨ ਮੇਰੀ ਧੀ ਇੱਥੇ ਰਹੀ ਸੀ, ਬਹੂ ਕੋਲੋਂ ਪੂਰੀ ਚਾਕਰੀ ਕਰਵਾਈ ਸੀ ਤੇ ਦੋ ਸੂਟ ਉਹਨੂੰ ਤੇ ਦੋ ਸੂਟ ਬੱਚਿਆਂ ਦੇ ਤੇ ਜਵਾਈ ਨੂੰ ਪੰਜ ਸੌ ਰੁਪਏ ਸ਼ਗਨ ਵੀ ਦਵਾਇਆ ਸੀ ਮੁੰਡੇ ਦੇ ਹੱਥੋਂ ਮੈਂ। ਤੇ ਸਾਡੇ ਜਿਉਂਦੇ ਜੀ ਨੂੰਹ ਪੁੱਤ ਕੋਲੋਂ ਆਪਣੀ ਧੀ ਨੂੰ ਸਨਮਾਨ ਦਵਾਈਏ ਤਾਂ ਤਸੱਲੀ ਰਹਿੰਦੀ ਆ। ਸਾਡੇ ਜਾਣ ਤੋਂ ਬਾਅਦ ਪਤਾ ਨਹੀਂ ਨੂੰਹ ਪੁੱਤ ਧੀ ਨੂੰ ਪੁੱਛਣਗੇ ਜਾਂ ਨਹੀਂ, ਕੋਈ ਪਤਾ ਨਹੀਂ। ਤਾਂ ਕਮਲ ਦੀ ਸੱਸ ਬੋਲੀ, ਸਾਡੇ ਜਾਣ ਤੋਂ ਬਾਅਦ ਸਾਡਾ ਨੂੰਹ ਪੁੱਤ ਸਾਡੀ ਧੀ ਦੇ ਨਾਲ ਕਿਹੋ ਜਿਹਾ ਸਲੂਕ ਕਰੂਗਾ, ਇਸ ਗੱਲ ਦੀ ਮੈਨੂੰ ਭੋਰਾ ਵੀ ਚਿੰਤਾ ਨਹੀਂ ਆ। ਮੈਂ ਤਾਂ ਹੁਣ ਆਪਣੀ ਨੂੰਹ ਪੁੱਤ ਤੇ ਧੀ ਜਵਾਈ ਦੇ ਵਿੱਚ ਪਿਆਰ ਤੇ ਇੱਜ਼ਤ ਵੇਖਣਾ ਚਾਹੁੰਦੀ ਆ। ਇਸ ਲਈ ਬਹੂ ਦੇ ਉੱਤੇ ਜ਼ਬਰਦਸਤੀ ਮੈਂ ਬੋਝ ਨਹੀਂ ਪਾਉਂਦੀ। ਮੈਂ ਨਹੀਂ ਚਾਹੁੰਦੀ ਕਿ ਮੇਰੀ ਧੀ ਦਾ ਪੇਕੇ ਆਉਣਾ ਬਹੂ ਨੂੰ ਬੋਝ ਲੱਗੇ। ਮੈਂ ਤਾਂ ਚਾਹੁੰਦੀ ਆ ਕਿ ਮੇਰੀ ਧੀ ਦੇ ਚੰਗੇ ਵਿਹਾਰ ਕਾਰਨ ਨੂੰਹ ਪੁੱਤ ਖੁਦ ਹੀ ਮੇਰੀ ਧੀ ਨੂੰ ਮਾਣ ਨਾਲ ਬੁਲਾਉਣ, ਨਾ ਕਿ ਕਿਸੇ ਦਬਾਅ ਵਿੱਚ ਆ ਕੇ। ਕਮਲ ਦੀ ਸੱਸ ਦਾ ਜਵਾਬ ਸੁਣ ਕੇ ਤਾਈ ਮੂੰਹ ਬਣਾਉਂਦੇ ਹੋਏ ਆਪਣੇ ਘਰ ਚਲੀ ਗਈ। ਕਮਲ ਵੀ ਆਪਣੇ ਪੇਕੇ ਚਲੀ ਜਾਂਦੀ ਆ। ਇੱਧਰ ਕਮਲ ਦੀ ਨਨਾਣ ਪੇਕੇ ਆ ਜਾਂਦੀ ਆ। ਕਮਲ ਨੇ ਫੋਨ ਤੇ ਆਪਣੀ ਨਨਾਣ ਨਾਲ ਗੱਲ ਕੀਤੀ ਤੇ ਛੇਤੀ ਵਾਪਸ ਆਉਣ ਦਾ ਕਿਹਾ। ਦੀਦੀ, ਮੇਰੇ ਆਉਣ ਤੱਕ ਰੁਕਿਓ, ਕਮਲ ਨੇ ਕਿਹਾ। ਚਿੰਤਾ ਨਾ ਕਰ, ਤੈਨੂੰ ਮਿਲੇ ਬਿਨਾਂ ਮੈਂ ਨਹੀਂ ਜਾਊਂਗੀ, ਰਾਜ ਨੇ ਕਿਹਾ। ਰਾਜ ਨੇ ਆਪਣੀ ਮੰਮਾ ਪਾਪਾ ਦੇ ਨਾਲ ਵਧੀਆ ਟਾਈਮ ਗੁਜ਼ਾਰਿਆ। ਕਦੀ ਰਾਜ ਦੇ ਪਾਪਾ ਉਹਦੀ ਪਸੰਦ ਦੀ ਚੀਜ਼ ਬਾਜ਼ਾਰੋਂ ਲੈ ਆਉਂਦੇ ਤਾਂ ਕਦੀ ਉਹਦੀ ਮੰਮੀ ਉਹਦੀ ਪਸੰਦ ਦਾ ਖਾਣਾ ਬਣਾਉਂਦੀ। ਕਦੀ ਬੱਚਿਆਂ ਨੂੰ ਲੈ ਕੇ ਬਾਹਰ ਘੁੰਮਣ ਚਲੇ ਜਾਂਦੇ। ਚਾਰ ਦਿਨਾਂ ਬਾਅਦ ਬੇਟਾ ਬਹੂ ਨੂੰ ਲੈ ਕੇ ਆ ਗਿਆ। ਕਮਲ ਬਹੁਤ ਖੁਸ਼ ਸੀ ਕਿਉਂਕਿ ਉਹ ਆਪਣੀ ਸੱਸ ਤੇ ਨਨਾਣ ਦੀ ਸਮਝਦਾਰੀ ਨਾਲ ਆਪਣੇ ਭਰਾ ਭਾਬੀ ਨੂੰ ਮਿਲ ਸਕੀ ਸੀ। ਮੰਮੀ ਜੀ, ਇਹ ਸੂਟ ਮੇਰੀ ਮੰਮੀ ਨੇ ਤੁਹਾਡੇ ਲਈ ਭੇਜਿਆ ਆ ਤੇ ਦੀਦੀ, ਇਹ ਪਰਸ ਤੇ ਪਰਫਿਊਮ ਮੇਰੀ ਭਾਬੀ ਨੇ ਤੁਹਾਡੇ ਲਈ ਭੇਜਿਆ ਆ, ਕਮਲ ਖੁਸ਼ ਹੁੰਦੇ ਹੋਏ ਬੋਲੀ। ਤਾਂ ਕਮਲ ਦੀ ਸੱਸ ਆਪਣੀ ਬਹੂ ਦੀਆਂ ਅੱਖਾਂ ਵਿੱਚ ਆਪਣੇ ਤੇ ਆਪਣੀ ਧੀ ਲਈ ਪਿਆਰ ਤੇ ਸਨਮਾਨ ਵੇਖ ਕੇ ਖੁਸ਼ ਹੁੰਦੀ ਆ। ਰਾਜ ਵੀ ਆਪਣੀ ਭਾਬੀ ਕਮਲ ਨੂੰ ਚਾਂਦੀ ਦੀਆਂ ਝਾਂਜਰਾਂ ਦਿੰਦੇ ਹੋਏ ਕਹਿੰਦੀ ਆ, ਇਹ ਤੁਸੀਂ ਲਓ ਭਾਬੀ, ਤੇ ਵੀਰ ਲਈ ਮੈਂ ਇਹ ਸ਼ਰਟ ਲਿਆਈ ਆ। ਦੀਦੀ, ਇਹਦੀ ਕੀ ਲੋੜ ਸੀ? ਗਿਫਟ ਤਾਂ ਭਰਾ ਭਾਬੀ ਦਿੰਦੇ ਆ, ਭੈਣਾਂ ਕੋਲੋਂ ਥੋੜੀ ਨਾ ਕੁਝ ਲਿਆ ਜਾਂਦਾ ਆ, ਉਹ ਵੀ ਇੰਨਾ ਮਹਿੰਗਾ ਗਿਫਟ। ਤਾਂ ਰਾਜ ਨੇ ਮੁਸਕਰਾਉਂਦੇ ਹੋਏ ਕਿਹਾ, ਗਿਫਟ ਭਰਾ ਦਿੰਦਾ ਆ ਤਾਂ ਕੀ ਹੋਇਆ, ਚੱਲ ਅੱਜ ਤੋਂ ਭੈਣ ਵੀ ਦਊਗੀ। ਗਿਫਟ ਦੀ ਕੀਮਤ ਨਹੀਂ, ਭਾਵਨਾ ਵੇਖੀ ਦੀ ਹੁੰਦੀ ਆ, ਰਾਜ ਨੇ ਵੀ ਮੁਸਕਰਾਉਂਦੇ ਹੋਏ ਕਿਹਾ। ਉਦੋਂ ਹੀ ਕਮਲ ਦੀ ਸੱਸ ਦਾ ਫੋਨ ਵੱਜਾ। ਅੱਗਿਓਂ ਆਵਾਜ਼ ਸੁਣਦੇ ਹੀ ਉਹਨਾਂ ਦਾ ਚਿਹਰਾ ਉਤਰ ਜਾਂਦਾ ਆ। ਕੀ ਹੋਇਆ ਮੰਮੀ ਜੀ, ਕਿਹਦਾ ਫੋਨ ਸੀ? ਕਮਲ ਨੇ ਪੁੱਛਿਆ।
ਇਹ ਫੋਨ ਤਾਂ ਨੀਤਾ ਦਾ ਸੀ, ਉਹਦੇ ਪਤੀ ਦੀ ਸਿਹਤ ਖਰਾਬ ਆ, ਕੱਲ੍ਹ ਰਾਤ ਉਹਨੂੰ ਹਸਪਤਾਲ ਐਡਮਿਟ ਕਰਵਾਉਣਾ ਪਿਆ, ਤਾਂ ਨੀਤਾ ਤਿੰਨ ਚਾਰ ਦਿਨ ਕੰਮ ਤੇ ਨਹੀਂ ਆਊਗੀ, ਕਮਲ ਦੀ ਸੱਸ ਨੇ ਕਿਹਾ। ਕੋਈ ਗੱਲ ਨਹੀਂ, ਸਾਰਾ ਕੁਝ ਹੋ ਜਾਊਗਾ ਭਾਬੀ, ਮੈਂ ਭਾਂਡੇ ਤੇ ਕੱਪੜਿਆਂ ਦਾ ਕੰਮ ਕਰ ਲੂੰਗੀ, ਤੁਸੀਂ ਝਾੜੂ ਪੋਚਾ ਕਰ ਲਿਓ ਤੇ ਮੰਮੀ ਤੁਸੀਂ ਭਾਬੀ ਦੇ ਨਾਲ ਮਿਲ ਕੇ ਖਾਣਾ ਬਣਾ ਲਿਓ। ਦੁਪਹਿਰੇ ਤੁਸੀਂ ਦੋ ਸਬਜ਼ੀਆਂ ਦੀ ਜਗ੍ਹਾ ਇੱਕ ਹੀ ਬਣਾ ਲਿਓ, ਰਾਜ ਨੇ ਸਮਝਦਾਰੀ ਵਿਖਾਉਂਦੇ ਹੋਏ ਕਿਹਾ। ਨਹੀਂ ਦੀਦੀ, ਘਰ ਦੀ ਧੀ ਪੇਕੇ ਆ ਕੇ ਭਾਂਡੇ ਮਾਂਜੇ ਚੰਗਾ ਨਹੀਂ ਲੱਗਦਾ। ਇਵੇਂ ਕਰੋ, ਤੁਸੀਂ ਮੰਮੀ ਦੇ ਨਾਲ ਨਾਸ਼ਤਾ ਤੇ ਦੁਪਹਿਰ ਦਾ ਖਾਣਾ ਵੇਖ ਲਿਓ ਤੇ ਬਾਕੀ ਸਾਰੇ ਕੰਮ ਮੈਂ ਖੁਦ ਕਰ ਲੂੰਗੀ, ਕਮਲ ਨੇ ਕਿਹਾ। ਰਾਜ ਤੇ ਕਮਲ ਦੀ ਸੱਸ ਖਾਣੇ ਦਾ ਵੇਖਣ ਲੱਗੀਆਂ ਤੇ ਵਿੱਚ-ਵਿੱਚ ਰਾਜ ਕਮਲ ਦੀ ਮਦਦ ਵੀ ਕਰ ਦਿੰਦੀ, ਜਿਵੇਂ ਕੱਪੜੇ ਸੁੱਕਣੇ ਪਾਉਣੇ, ਸਾਫ਼ ਸਫਾਈ ਕਰਨੀ। ਮਿਲ ਜੁਲ ਕੇ ਸਾਰੇ ਕੰਮ ਕਰਨ ਨਾਲ ਕੰਮ ਆਸਾਨੀ ਨਾਲ ਹੋ ਗਿਆ। ਸ਼ਾਮ ਨੂੰ ਸਾਰੇ ਬਾਹਰ ਘੁੰਮਣ ਵੀ ਚਲੇ ਗਏ। ਕਮਲ ਨੇ ਆਪਣੀ ਨਨਾਣ ਦੀ ਬਹੁਤ ਆਓ ਭਗਤ ਕੀਤੀ ਤੇ ਉਹਨਾਂ ਨੂੰ ਬਹੁਤ ਵਧੀਆ ਵਧੀਆ ਜਗ੍ਹਾ ਘੁਮਾਇਆ ਵੀ। ਜਦੋਂ ਰਾਜ ਨੂੰ ਤੋਰਨ ਦਾ ਵੇਲਾ ਆਇਆ ਤਾਂ ਕਮਲ ਤੇ ਉਹਦੇ ਪਤੀ ਨੇ ਮਾਂ ਦੇ ਬਿਨਾਂ ਕੁਝ ਕਹੇ ਹੀ ਭੈਣ ਨੂੰ ਗਿਫਟ ਦਿੱਤੇ ਤਾਂ ਮਾਂ ਬਹੁਤ ਖੁਸ਼ ਹੋਈ ਖੁਸ਼ ਸੀ ਕਿ ਉਹਨਾਂ ਦੀ ਧੀ ਨੂੰ ਇਸ ਘਰ 'ਚ ਮਾਣ ਸਨਮਾਨ ਦਿਵਾਉਣ ਲਈ ਦੀਆਂ ਉਹਨੂੰ ਜੁਗਤਾਂ ਨਹੀਂ ਘੜਨੀਆਂ ਪਈਆਂ। ਧੀ ਨੇ ਆਪਣੇ ਪਿਆਰ ਨਾਲ ਖੁਦ ਹੀ ਆਪਣੇ ਪੇਕੇ ਆਪਣੀ ਜਗ੍ਹਾ ਮਜ਼ਬੂਤ ਕਰ ਲਈ ਆ। ਪਰ ਰਾਜ ਦੀ ਤਾਈ ਹਮੇਸ਼ਾ ਇਹੋ ਚਾਹੁੰਦੀ ਸੀ ਕਿ ਉਹਨਾਂ ਦਾ ਮੁੰਡਾ ਉਹਨਾਂ ਦੀ ਕੁੜੀ ਨੂੰ ਤੋਹਫੇ ਦੇ ਕੇ ਪੇਕਿਆਂ ਨਾਲ ਜੋੜ ਕੇ ਰੱਖੇ ਤੇ ਬਹੂ ਆਪਣੀ ਸੇਵਾ ਨਾਲ ਉਹਨੂੰ ਬੰਨ੍ਹ ਲਵੇ। ਪਰ ਅੰਦਰੋਂ ਡਰਦੀ ਵੀ ਸੀ ਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਕੁੜੀ ਨੂੰ ਉਹਨਾਂ ਦੀ ਅਸਲੀ ਜਗ੍ਹਾ ਮਿਲੂਗੀ ਵੀ ਜਾਂ ਨਹੀਂ। ਤਾਈ ਦੀ ਬਹੂ ਪ੍ਰੀਤ ਨੂੰ ਸਹੁਰੇ ਆਏ ਹੋਏ ਦਸ ਸਾਲ ਹੋ ਚੁੱਕੇ ਸੀ। ਜਦੋਂ ਵੀ ਉਹਨਾਂ ਦੀ ਕੁੜੀ ਰੂਬੀ ਪੇਕੇ ਆਉਂਦੀ ਤਾਂ ਆਪਣੀ ਭਾਬੀ ਨੂੰ ਨੌਕਰਾਣੀ ਹੀ ਸਮਝ ਲੈਂਦੀ ਤੇ ਘਰ ਨੂੰ ਹੋਟਲ। ਕੰਮ ਵਿੱਚ ਕੋਈ ਮਦਦ ਨਾ ਕਰਵਾਉਂਦੀ, ਬਸ ਇੱਕ ਤੋਂ ਬਾਅਦ ਇੱਕ ਆਰਡਰ ਤੇ ਆਰਡਰ ਦਿੰਦੀ ਜਾਂਦੀ। ਭਰਾ ਭਾਬੀ ਵਿੱਚ ਲੜਾਈ ਵੀ ਕਰਵਾਉਂਦੀ, ਭਾਬੀ ਦੇ ਹਰ ਕੰਮ ਵਿੱਚ ਦਖਲਅੰਦਾਜ਼ੀ ਵੀ ਕਰਦੀ। ਭਾਬੀ, ਰੋਟੀ ਕੱਚੀ ਰੱਖੀ ਆ ਤੂੰ, ਅਸੀਂ ਤਾਂ ਸਬਜ਼ੀ ਇਵੇਂ ਨਹੀਂ ਇਵੇਂ ਬਣਾਉਂਦੇ ਆ, ਸਬਜ਼ੀ ਵਿੱਚ ਤੇਲ ਘੱਟ ਰੱਖਿਆ ਆ, ਮਿਰਚਾਂ ਜ਼ਿਆਦੀਆਂ ਆ, ਤੁਹਾਡਾ ਬੱਚਿਆਂ ਦੀ ਪਰਵਰਿਸ਼ ਕਰਨ ਦਾ ਤਰੀਕਾ ਗਲਤ ਆ। ਤੇ ਸਾਰਾ ਦਿਨ ਮਾਂ ਧੀ ਬਹਿ ਕੇ ਬਹੂ ਦੀਆਂ ਚੁਗਲੀਆਂ ਕਰਦੀਆਂ। ਜੇ ਬਹੂ ਆਪਣੇ ਤਰੀਕੇ ਨਾਲ ਘਰ ਦੀ ਸਜਾਵਟ ਕਰਦੀ ਤਾਂ ਉਹ ਵੀ ਉਹਨਾਂ ਨੂੰ ਪਸੰਦ ਨਾ ਆਉਂਦੀ। ਰੂਬੀ ਨੇ ਆਪਣੇ ਪੇਕੇ ਹਸੀ ਖੁਸ਼ੀ ਦਾ ਮਾਹੌਲ ਤਾਂ ਕਦੀ ਬਣਾ ਕੇ ਹੀ ਨਹੀਂ ਰੱਖਿਆ ਸੀ।
ਹਰ ਵਾਰ ਪੇਕੇ ਆ ਕੇ ਸੱਸ ਬਹੂ ਵਿੱਚ ਲੜਾਈ ਕਰਵਾਉਂਦੀ, ਭਰਾ ਭਾਬੀ ਦੇ ਵਿੱਚ ਝਗੜੇ ਕਰਵਾਉਂਦੀ। ਮਾਂ ਧੀ ਨਹੀਂ ਸਮਝ ਰਹੀਆਂ ਸੀ ਕਿ ਇਵੇਂ ਕਰਨ ਨਾਲ ਉਹ ਮੁੰਡੇ ਦੀਆਂ ਨਜ਼ਰਾਂ ਵਿੱਚ ਬੁਰੀਆਂ ਬਣ ਰਹੀਆਂ ਆ। ਅੱਗੇ ਜਾ ਕੇ ਇਵੇਂ ਕਰਨ ਨਾਲ ਰਿਸ਼ਤਿਆਂ ਵਿੱਚ ਕੜਵਾਹਟ ਆ ਸਕਦੀ ਆ। ਇਹ ਉਹਨਾਂ ਦੀ ਸਮਝ ਤੋਂ ਪਰੇ ਸੀ। ਦੋਵੇਂ ਮਾਂ ਧੀ ਸਾਰਾ ਦਿਨ ਹੱਥ ਤੇ ਹੱਥ ਰੱਖ ਕੇ ਬੈਠੀਆਂ ਰਹਿੰਦੀਆਂ। ਪ੍ਰੀਤ ਦੇ ਪ੍ਰੈਗਨੈਂਟ ਹੋਣ ਤੇ ਵੀ ਰੂਬੀ ਕਦੀ ਕੋਈ ਮਦਦ ਨਾ ਕਰਵਾਉਂਦੀ। ਬਹੂ ਦੇ ਉੱਤੇ ਕੰਮ ਦਾ ਇੰਨਾ ਬੋਝ ਹੁੰਦਾ, ਫਿਰ ਵੀ ਮਿਲ ਜੁਲ ਕੇ ਕੰਮ ਕਰਨਾ, ਕੰਮ ਵੰਡ ਲੈਣਾ ਉਹਨਾਂ ਨੂੰ ਨਹੀਂ ਆਉਂਦਾ ਸੀ। ਇਹੋ ਜਿਹੇ ਵਿਹਾਰ ਨਾਲ ਰੂਬੀ ਨੇ ਖੁਦ ਹੀ ਭਾਬੀ ਦੇ ਮਨ ਵਿੱਚ ਨਫ਼ਰਤ ਦਾ ਬੀਜ ਬੋ ਲਿਆ ਸੀ। ਥੋੜ੍ਹੇ ਦਿਨਾਂ ਬਾਅਦ ਤਾਈ ਰਾਜ ਦੀ ਮੰਮੀ ਨੂੰ ਕਹਿੰਦੀ ਆ, ਮੈਂ ਤਾਂ ਆਪਣੀ ਬਹੂ ਨੂੰ ਕਿਹਾ ਆ ਕਿ ਕੁੜੀ ਨੂੰ ਫੋਨ ਕਰਕੇ ਬੁਲਾ ਲਾ ਰੱਖੜੀ ਤੇ, ਉਹਦਾ ਤਾਂ ਮੇਰੀ ਗੱਲ ਸੁਣਦਿਆਂ ਹੀ ਮੂੰਹ ਬਣ ਗਿਆ ਤੇ ਮੈਨੂੰ ਕਹਿਣ ਲੱਗੀ ਤੁਸੀਂ ਹੀ ਬੁਲਾ ਲਓ, ਵੈਸੇ ਵੀ ਰੱਖੜੀ ਦੇ ਅਗਲੇ ਦਿਨ ਬੱਚਿਆਂ ਦੇ ਪੇਪਰ ਵੀ ਆ। ਦੱਸ, ਅਜੇ ਤਾਂ ਮੈਂ ਜਿਉਂਦੀ ਆ ਤਾਂ ਇਹ ਹਾਲ ਆ ਬਹੂ ਦਾ, ਮੇਰੇ ਜਾਣ ਤੋਂ ਬਾਅਦ ਤਾਂ ਮੇਰੀ ਧੀ ਤਰਸ ਜਾਊਗੀ। ਉਹ ਤਾਂ ਕਹਿ ਰਹੀ ਸੀ ਕਿ ਭਾਬੀ ਲਈ ਕੋਈ ਤੋਹਫਾ ਲੈ ਆਵਾਂ, ਮੈਂ ਤਾਂ ਸਾਫ਼-ਸਾਫ਼ ਆਪਣੀ ਕੁੜੀ ਨੂੰ ਤੋਹਫੇ ਲਿਆਉਣ ਤੋਂ ਮਨਾ ਕਰ ਦਿੱਤਾ ਆ। ਇਹ ਕਿਹੜਾ ਨਵਾਂ ਰਿਵਾਜ ਚਲਾਉਣ ਲੱਗੀ ਆ ਤੂੰ? ਤਾਂ ਰਾਜ ਦੀ ਮੰਮੀ ਬੋਲੀ, ਇਹਦੇ ਵਿੱਚ ਕੀ ਦਿੱਕਤ ਆ, ਜੇ ਕੁੜੀ ਖੁਦ ਆਪਣੇ ਰਿਸ਼ਤੇ ਬਚਾਉਣ ਲਈ ਕੁਝ ਕਰ ਰਹੀ ਆ ਤਾਂ, ਤੇ ਇਹਦੇ ਵਿੱਚ ਕੀ ਬੁਰਾਈ ਆ? ਕਮਲ ਦੀ ਸੱਸ ਨੇ ਸਮਝਾਇਆ, ਪਰ ਤਾਈ ਆਪਣੀ ਪੁਰਾਣੀ ਸੋਚ ਹੀ ਲੈ ਕੇ ਬੈਠੀ ਸੀ। ਤਾਈ ਦੇ ਬੁਲਾਉਣ ਤੇ ਉਹਨਾਂ ਦੀ ਕੁੜੀ ਘਰ ਆਈ। ਸਾਰਾ ਦਿਨ ਮਾਂ ਦੇ ਕੋਲ ਬਹਿ ਕੇ ਭਾਬੀ ਨੂੰ ਫਰਮਾਇਸ਼ਾਂ ਕਰਦੀ, ਇਹ ਕਿਹੋ ਜਿਹੀ ਸਬਜ਼ੀ ਬਣਾਈ ਆ ਭਾਬੀ, ਇਹਦੀ ਸ਼ਕਲ ਤਾਂ ਵੇਖ, ਨਾ ਤੇਲ ਆ ਨਾ ਮਿਰਚ ਆ, ਤੇ ਬਸ ਤੂੰ ਇੱਕ ਹੀ ਸਬਜ਼ੀ ਬਣਾਈ ਆ, ਰਾਇਤਾ ਵੀ ਨਹੀਂ ਬਣਾਇਆ, ਬਸ ਦਾਲ ਚੌਲ ਤੇ ਇੱਕ ਸਬਜ਼ੀ ਰੋਟੀ ਬਣਾ ਕੇ ਮੇਰੇ ਅੱਗੇ ਰੱਖ ਦਿੱਤੀ ਆ। ਤਾਂ ਉਹਦੀ ਭਾਬੀ ਪ੍ਰੀਤ ਬੋਲੀ, ਦੀਦੀ ਅੱਜ ਕੰਮ ਵਾਲੀ ਵੀ ਨਹੀਂ ਆਈ, ਬੱਚਿਆਂ ਦੇ ਵੀ ਪੇਪਰ ਆ, ਉਹਨਾਂ ਨੂੰ ਵੀ ਵੇਖਣਾ ਪੈਂਦਾ ਆ, ਮੇਰੇ ਕੋਲੋਂ ਤਾਂ ਇੰਨਾ ਹੀ ਬਣਿਆ ਆ। ਤਾਂ ਤਾਈ ਗੁੱਸੇ ਵਿੱਚ ਬੋਲੀ, ਇਹ ਕੀ ਤਰੀਕਾ ਆ, ਆਪਣੀ ਨਨਾਣ ਨਾਲ ਇਹ ਕਿਹੋ ਜਿਹਾ ਵਿਵਹਾਰ ਕਰਦੀ ਆ ਤੂੰ? ਇਹੋ ਸੰਸਕਾਰ ਸਿਖਾਏ ਆ ਤੇਰੀ ਮਾਂ ਨੇ ਤੈਨੂੰ? ਹੁਣੇ ਦੂਜੀ ਸਬਜ਼ੀ ਬਣਾ ਕੇ ਲਿਆ, ਨਹੀਂ ਤਾਂ ਆਪਣੇ ਮੁੰਡੇ ਨੂੰ ਮੈਂ ਫੋਨ ਕਰਕੇ ਦੱਸਦੀ ਆ ਤੇਰੀ ਕਰਤੂਤ। ਸੱਸ ਗੁੱਸੇ ਵਿੱਚ ਬੋਲੀ ਤਾਂ ਇਸ ਵਾਰ ਬਹੂ ਦਾ ਸਬਰ ਦਾ ਬੰਨ ਵੀ ਟੁੱਟ ਗਿਆ। ਸੰਸਕਾਰ ਤਾਂ ਮੇਰੇ ਮਾਂ-ਪਿਓ ਨੇ ਮੈਨੂੰ ਬਹੁਤ ਚੰਗੇ ਦਿੱਤੇ ਸੀ, ਤਾਂ ਹੀ ਦਸਾਂ ਸਾਲਾਂ ਤੋਂ ਚੁੱਪਚਾਪ ਸਾਰਾ ਕੁਝ ਬਰਦਾਸ਼ਤ ਕਰ ਰਹੀ ਹਾਂ, ਤੇ ਹੁਣ ਜੇ ਮੈਂ ਬੋਲ ਰਹੀ ਹਾਂ ਨਾ, ਇਹ ਤੁਹਾਡੇ ਕੋਲੋਂ ਹੀ ਸਹੁਰੇ ਆ ਕੇ ਸਿੱਖਿਆ ਆ ਮੈਂ।
ਭਾਬੀ, ਤੁਹਾਨੂੰ ਮੇਰੇ ਮੇਰਾ ਇੱਥੇ ਆਉਣਾ ਚੰਗਾ ਨਹੀਂ ਲੱਗਦਾ, ਹਰ ਵਕਤ ਮੂੰਹ ਬਣਾ ਕੇ ਰੱਖਦੀ ਆ ਤੂੰ। ਪਰ ਚੰਗੀ ਤਰ੍ਹਾਂ ਕੰਨ ਖੋਲ ਕੇ ਸਮਝ ਲਾ, ਇਹ ਮੇਰਾ ਘਰ ਆ, ਜਦੋਂ ਮੇਰੀ ਮਰਜ਼ੀ ਹੋਊਗੀ ਮੈਂ ਪੂਰੇ ਹੱਕ ਨਾਲ ਇੱਥੇ ਆਉਂਗੀ, ਨਨਾਣ ਨੇ ਕੜਕ ਆਵਾਜ਼ ਵਿੱਚ ਕਿਹਾ। ਜਰਾ ਕੁਝ ਸਿੱਖੋ ਉੱਤੇ ਚਾਚੀ ਦੀ ਬਹੂ ਆਪਣੀ ਨਨਾਣ ਨੂੰ ਕਿੰਨਾ ਮਾਣ ਦਿੰਦੀ ਆ। ਲੱਗਦਾ ਹੀ ਨਹੀਂ ਆ ਕਿ ਨਨਾਣ ਭਾਬੀ ਆ, ਇਵੇਂ ਲੱਗਦਾ ਆ ਜਿਵੇਂ ਸਕੀਆਂ ਭੈਣਾਂ ਹੋਣ। ਅਗਲੇ ਰੱਖੜੀ ਤੇ ਗਏ ਆ, ਉਹਦਾ ਨੂੰਹ ਪੁੱਤ ਤੇ ਕੁੜੀ ਲਈ ਢੇਰ ਸਾਰੇ ਤੋਹਫੇ ਵੀ ਲੈ ਕੇ ਗਏ ਆ, ਤੇ ਇੱਥੇ ਇੱਥੇ ਵੇਖ ਨਨਾਣ ਆਈ ਆ ਤਾਂ ਰਹਿਣ, ਉਹ ਵੀ ਤੈਨੂੰ ਬੁਰੀ ਲੱਗਦੀ ਆ, ਤਾਈ ਨੇ ਆਪਣੀ ਬਹੂ ਨੂੰ ਕਿਹਾ। ਮਾਂ ਜੀ, ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਆ, ਨਨਾਣ ਨਨਾਣ ਵਿੱਚ ਵੀ ਫਰਕ ਹੁੰਦਾ ਆ। ਰਾਜ ਇੱਕ ਸਮਝਦਾਰ ਨਨਾਣ ਆ ਤੇ ਉਹ ਜਦੋਂ ਇੱਥੇ ਆਉਂਦੀ ਆ ਤਾਂ ਆਪਣੀ ਭਾਬੀ ਦੀ ਹਰ ਕੰਮ 'ਚ ਮਦਦ ਕਰਵਾਉਂਦੀ ਆ, ਲੁਕ ਲੁਕ ਕੇ ਚੁਗਲੀਆਂ ਨਹੀਂ ਕਰਦੀ ਤੇ ਭਰਾ ਭਾਬੀ ਵਿੱਚ ਲੜਾਈਆਂ ਵੀ ਨਹੀਂ ਕਰਵਾਉਂਦੀ। ਫੋਨ ਤੇ ਮਾਂ ਪਿਓ ਦੇ ਨਾਲ ਨਾਲ ਭਾਬੀ ਦੇ ਨਾਲ ਵੀ ਗੱਲ ਕਰਦੀ ਆ। ਜਦੋਂ ਬਹੂ ਨੇ ਜਵਾਬ ਦਿੱਤਾ ਤਾਂ ਬਹਿਸ ਵੱਧਦੀ ਗਈ। ਉਹਨਾਂ ਦੀ ਉੱਚੀ ਆਵਾਜ਼ ਉੱਤੇ ਕਮਲ ਦੀ ਸੱਸ ਦੇ ਕੰਨਾਂ ਵਿੱਚ ਵੀ ਪੈ ਰਹੀ ਸੀ। ਉਹ ਤੁਰੰਤ ਥੱਲੇ ਆਈ ਤਾਂ ਉਹਦੀ ਜਠਾਣੀ ਬੋਲੀ, ਵੇਖ ਹਰਜੀਤ, ਮੇਰੇ ਸਾਹਮਣੇ ਮੇਰੀ ਬਹੂ ਮੇਰੀ ਧੀ ਦੀ ਕਿਵੇਂ ਬੇਇੱਜ਼ਤੀ ਕਰਦੀ ਆ, ਤੇ ਮੇਰੇ ਜਾਣ ਤੋਂ ਬਾਅਦ ਇਹ ਤਾਂ ਉਹਦੇ ਨਾਲੋਂ ਰਿਸ਼ਤਾ ਹੀ ਤੋੜ ਲਊਗੀ। ਸਾਰੀ ਗੱਲ ਸੁਣਨ ਤੋਂ ਬਾਅਦ ਹਰਜੀਤ ਕੌਰ ਨੇ ਕਿਹਾ, ਮਾਫ ਕਰਿਓ ਭੈਣ ਜੀ, ਮੈਨੂੰ ਲੱਗਦਾ ਆ ਤੁਹਾਨੂੰ ਤੇ ਤੁਹਾਡੀ ਕੁੜੀ ਨੂੰ ਆਪਣੇ ਵਿਹਾਰ 'ਚ ਬਦਲਾਵ ਕਰਨ ਦੀ ਲੋੜ ਆ। ਤੁਸੀਂ ਜਾਣਦੇ ਹੋ ਮੇਰੀ ਧੀ ਰਾਜ ਨੇ ਖੁਦ ਫੋਨ ਕਰਕੇ ਆਪਣੇ ਭਰਾ ਭਾਬੀ ਨੂੰ ਆਪਣੇ ਘਰ ਰੱਖੜੀ ਤੇ ਬੁਲਾਇਆ ਸੀ ਤੇ ਉਹਨਾਂ ਦੀ ਬਹੁਤ ਸੇਵਾ ਵੀ ਕੀਤੀ ਸੀ। ਇਹ ਸਾਰੇ ਰਿਸ਼ਤੇ ਨਾਤਿਆਂ ਲਈ ਜ਼ਰੂਰੀ ਹੁੰਦਾ ਆ। ਪਿਛਲੇ ਸਾਲ ਮੈਂ ਬਿਮਾਰ ਸੀ, ਮੈਨੂੰ ਬੁਖਾਰ ਸੀ, ਤੁਹਾਨੂੰ ਯਾਦ ਆ ਨਾ? ਤਾਂ ਮੇਰੀ ਬਹੂ ਕਮਲ ਦੀ ਭੈਣ ਦਾ ਵਿਆਹ ਸੀ, ਤਾਂ ਅਸੀਂ ਕਮਲ ਤੇ ਆਪਣੇ ਮੁੰਡੇ ਨੂੰ ਖੁਸ਼ੀ-ਖੁਸ਼ੀ ਵਿਆਹ 'ਚ ਜਾਣ ਦਿੱਤਾ ਸੀ। ਤਾਂ ਉਦੋਂ ਰਾਜ ਆ ਆ ਗਈ ਸੀ ਚਾਰ ਦਿਨ ਰਹਿਣ ਤੇ ਮੈਨੂੰ ਸਾਂਭਣ ਲਈ। ਉਦੋਂ ਵੀ ਬਹੂ ਦੇ ਮਨ ਵਿੱਚ ਨਨਾਣ ਪ੍ਰਤੀ ਇੱਜ਼ਤ ਵੱਧ ਗਈ ਸੀ। ਇੱਜ਼ਤ ਮੰਗਣੀ ਨਹੀਂ, ਕਮਾਉਣੀ ਪੈਂਦੀ ਆ। ਰਾਜ ਆਪਣੀ ਭਾਬੀ ਦੀ ਸਹਿਯੋਗੀ ਬਣਦੀ ਆ। ਰਿਸ਼ਤੇਦਾਰਾਂ, ਗਵਾਂਢੀਆਂ ਜਾਂ ਘਰ ਵਾਲਿਆਂ ਦੇ ਸਾਹਮਣੇ ਉਹਨੂੰ ਨੀਵਾਂ ਨਹੀਂ ਵਿਖਾਉਂਦੀ। ਆਪਣੀ ਹੈਸੀਅਤ ਅਨੁਸਾਰ ਆਪਣੀ ਭਾਬੀ ਲਈ ਵੀ ਤੋਹਫੇ ਲਿਆਉਂਦੀ ਆ, ਕੋਈ ਵਿਤਕਰਾ ਨਹੀਂ ਰੱਖਦੀ, ਜਿਵੇਂ ਇੱਥੇ ਤੁਹਾਡੀ ਕੁੜੀ ਕਰਦੀ ਆ। ਇਸੇ ਲਈ ਮੇਰੀ ਬਹੂ ਆਪਣੀ ਨਨਾਣ ਨੂੰ ਬਹੁਤ ਮਾਣ ਦਿੰਦੀ ਆ ਤੇ ਖੁਦ ਉਹਨੂੰ ਪੇਕੇ ਆਉਣ ਲਈ ਕਹਿੰਦੀ ਆ, ਦੌੜ ਦੌੜ ਕੇ ਉਹਦੀ ਸੇਵਾ ਕਰਦੀ ਆ। ਭੈਣ ਜੀ, ਮੇਰੀ ਕੁੜੀ ਨੂੰ ਪੇਕੇ ਘਰ ਮਾਣ ਸਨਮਾਨ ਦਿਵਾਉਣ ਲਈ ਮੈਨੂੰ ਜੁਗਤਾਂ ਨਹੀਂ ਕੱਢਣੀਆਂ ਪੈਂਦੀਆਂ। ਮੇਰੀ ਧੀ ਨੇ ਆਪਣੇ ਪਿਆਰ ਨਾਲ ਖੁਦ ਹੀ ਪੇਕਿਆਂ 'ਚ ਆਪਣੀ ਨੀਂਹ ਮਜ਼ਬੂਤ ਕਰ ਲਈ ਆ।
ਇਸੇ ਤਰ੍ਹਾਂ ਇੱਥੇ ਤੁਹਾਡੀ ਕੁੜੀ ਨੂੰ ਵੀ ਆਪਣੇ ਵਿਹਾਰ 'ਚ ਬਦਲਾਵ ਲਿਆਉਣਾ ਪਊਗਾ। ਜਦੋਂ ਉਹਨਾਂ ਨੇ ਸਮਝਾਇਆ, ਉਸ ਤੋਂ ਬਾਅਦ ਹਾਲਾਤਾਂ ਨੂੰ ਵੇਖਦੇ ਹੋਏ ਹੌਲੀ-ਹੌਲੀ ਰੂਬੀ ਤੇ ਤਾਈ ਵੀ ਆਪਣੇ ਵਰਤਾਅ ਵਿੱਚ ਬਦਲਾਵ ਲਿਆਉਣ ਲੱਗੀਆਂ। ਸੋ ਦੋਸਤੋ, ਭਾਬੀ ਨੂੰ ਵੀ ਪਰਿਵਾਰ ਦਾ ਮੈਂਬਰ ਸਮਝਦੇ ਹੋਏ ਪਿਆਰ ਤੇ ਸਨਮਾਨ ਦੇਵੋ, ਬਦਲੇ ਵਿੱਚ ਤੁਹਾਨੂੰ ਵੀ ਉਹ ਮਿਲੂਗਾ, ਕਿਉਂਕਿ ਮਾਂ ਪਿਓ ਦੇ ਬਾਅਦ ਭਰਾ ਭਾਬੀ ਨਾਲ ਹੀ ਪੇਕੇ ਹੁੰਦੇ ਆ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।